ਗੂਗਲ ਲੈ ਕੇ ਆ ਰਿਹਾ ਹੈ ਇੱਕ ਨਵਾਂ ਫੀਚਰ। ਜੀ ਹਾਂ, ਜਿਵੇਂ ਕਿ ਭੂਚਾਲ ਕਿਸੇ ਵੀ ਸਮੇਂ ਕਿਸੇ ਵੀ ਦੇਸ਼ ਵਿੱਚ ਆ ਸਕਦਾ ਹੈ ਤੇ ਜਿਸ ਨਾਲ ਜਾਨ ਮਾਲ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਅਜਿਹੀ ਸਥਿਤੀ ਵਿੱਚ ਟੈਕਨੋਲੋਜੀ ਕੰਪਨੀਆਂ ਸੁਰੱਖਿਆ ਸੰਬੰਧੀ ਲਗਾਤਾਰ ਨਵੇਂ ਹੱਲ ਕਰ ਰਹੀਆਂ ਹਨ ਤੇ ਇਸੇ ਕ੍ਰਮ ਵਿੱਚ ਗੂਗਲ ਵੀ ਇੱਕ ਮਹੱਤਵਪੂਰਨ ਕਦਮ ਚੁੱਕਣ ਜਾ ਰਿਹਾ ਹੈ। ਮੀਡੀਆ ਰਿਪੋਰਟਾਂ ਅਨੁਸਾਰ ਗੂਗਲ ਜਲਦੀ ਹੀ ਆਪਣੀਆਂ ਸਮਾਰਟ ਵਾਚਾਂ ਵਿੱਚ ਭੂਚਾਲ ਚੇਤਾਵਨੀ ਵਿਸ਼ੇਸ਼ਤਾ ਲਾਂਚ ਕਰਨ ਜਾ ਰਿਹਾ ਹੈ। ਗੂਗਲ ਕੋਲ ਪਹਿਲਾਂ ਹੀ ਇੱਕ ਭੂਚਾਲ ਸੂਚਨਾ ਪ੍ਰਣਾਲੀ ਹੈ, ਜੋ ਕਿ ਦੁਨੀਆ ਦੇ ਕਈ ਦੇਸ਼ਾਂ ਵਿੱਚ ਸਰਗਰਮ ਹੈ। ਹਾਲਾਂਕਿ ਇਸ ਨੂੰ ਕਈ ਦੇਸ਼ਾਂ ਵਿੱਚ ਬੰਦ ਵੀ ਕਰ ਦਿੱਤਾ ਗਿਆ ਹੈ। ਹੁਣ ਕੰਪਨੀ ਇਸ ਸੇਵਾ ਨੂੰ ਪਹਿਨਣਯੋਗ ਡਿਵਾਈਸਾਂ ਯਾਨੀ ਕਿ ਸਮਾਰਟ ਵਾਚ ਤੱਕ ਲੈ ਜਾਣ ਦੀ ਤਿਆਰੀ ਕਰ ਰਹੀ ਹੈ। ਇਹ ਨਵੀਂ ਵਿਸ਼ੇਸ਼ਤਾ ਗੂਗਲ ਦੇ ਵੀਅਰ O S platform ਵਿੱਚ ਸ਼ਾਮਲ ਕੀਤੀ ਜਾਵੇਗੀ। ਰਿਪੋਰਟਾਂ ਅਨੁਸਾਰ ਇਸ ਸਿਸਟਮ ਵਿੱਚ ਗੂਗਲ ਸਮਾਰਟਫੋਨ ਵਿੱਚ ਮੌਜੂਦ ਮੋਸ਼ਨ ਸੈਂਸਰ ਦੀ ਵਰਤੋਂ ਕਰਦਾ ਹੈ। ਜਦੋਂ ਇੱਕ ਖੇਤਰ ਵਿੱਚ ਬਹੁਤ ਸਾਰੇ ਫੋਨ ਜ਼ਮੀਨ ਵਿੱਚ ਵਾਈਬ੍ਰੇਸ਼ਨ ਦਾ ਅਨੁਭਵ ਕਰਦੇ ਹਨ, ਤਾਂ ਗੂਗਲ ਦੇ ਸਰਵਰ ਭੂਚਾਲ ਦੀ ਪੁਸ਼ਟੀ ਕਰਨ ਅਤੇ ਉਪਭੋਗਤਾਵਾਂ ਨੂੰ ਤੁਰੰਤ ਜਾਣਕਾਰੀ ਭੇਜਣ ਲਈ ਇਸ ਡੇਟਾ ਦਾ ਵਿਸ਼ਲੇਸ਼ਣ ਕਰਦੇ ਹਨ। ਇਸ ਤੋਂ ਪਹਿਲਾਂ ਇਸ ਤਕਨਾਲੋਜੀ ਦੀ ਵਰਤੋਂ ਸਮਾਰਟਫੋਨ ਤੇ ਭੂਚਾਲ ਦੀ ਚੇਤਾਵਨੀ ਦੇਣ ਲਈ ਕੀਤੀ ਜਾ ਰਹੀ ਹੈ। ਨਵੀਂ ਤਕਨੀਕ ਨਾ ਸਿਰਫ ਉਪਭੋਗਤਾਵਾਂ ਨੂੰ ਭੂਚਾਲ ਬਾਰੇ ਸੁਚੇਤ ਕਰੇਗੀ, ਸਗੋਂ ਭੂਚਾਲ ਦੇ ਕੇਂਦਰ ਦੀ ਸਥਿਤੀ ਬਾਰੇ ਵੀ ਜਾਣਕਾਰੀ ਦੇਵੇਗੀ। ਹਾਲਾਂਕਿ ਇਹ ਅਜੇ ਸਪਸ਼ਟ ਨਹੀਂ ਹੈ ਕਿ ਅਲਰਟ ਕਿੰਨੀ ਜਲਦੀ ਦਿੱਤਾ ਜਾਵੇਗਾ। ਜਿੱਥੋਂ ਤੱਕ ਸਮਾਰਟ ਵਾਚ ਤੇ ਅਲਰਟ ਦਾ ਸਵਾਲ ਹੈ, ਗੂਗਲ ਨੇ ਅਜੇ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਅਲਰਟ ਸਮਾਰਟਫੋਨ ਅਤੇ ਮਿਲਣ ਵਾਲੇ ਅਲਰਟ ਵਰਗਾ ਵੀ ਹੋਵੇਗਾ। ਭਾਰਤ ਵਿੱਚ ਇਹ ਵਿਸ਼ੇਸ਼ਤਾ ਕਦੋਂ ਉਪਲਬਧ ਹੋਵੇਗੀ, ਇਸ ਬਾਰੇ ਵੀ ਜਾਣਕਾਰੀ ਅਜੇ ਸਾਂਝੀ ਨਹੀਂ ਕੀਤੀ ਗਈ ਹੈ। ਗੂਗਲ ਦੇ ਇਸ ਕਦਮ ਨੂੰ ਸੁਰੱਖਿਆ ਦੀ ਦਿਸ਼ਾ ਵਿੱਚ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਜੋ ਭਵਿੱਖ ਵਿੱਚ ਬਹੁਤ ਸਾਰੀਆਂ ਜਾਨਾਂ ਬਚਾ ਸਕਦਾ ਹੈ।